ਦਰਗਹਿ ਲਏ ਛੁਡਾਏ।
ਸਤਿ ਸ੍ਰੀ ਅਕਾਲ ਜੀ, ਪੰਮਾ ਜੱਟ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਨੇ ਤੇ ਅੱਜ ਫੇਰ ਆਪਾਂ ਤੁਹਾਨੂੰ ਇੱਕ ਛੋਟੀ ਜਿਹਾ ਵਲੌਗ ਬਣਾ ਕੇ ਦਿਖਾਉਂਦੇ ਹਾਂ।
ਭੂਖ ਪਿਆਸ ਸਭ ਕਿਛ ਤਿਸ ਕੈ ਪਾਸ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਜੈ ਅਰਦਾਸ। ਨਾਨਕ ਘਟ ਘਟ ਏਕੋ ਵਰਤਦਾ, ਸ਼ਬਦ ਕਰੇ ਪ੍ਰਗਾਸ। ਨਾਨਕ ਤਿਸੈ ਬਸੰਤ ਹੈ, ਜੇ ਸਤਿਗੁਰ ਸੇਵ ਸਮਾਏ। ਹਰਿ ਬੁੱਠਾ ਮਨ ਤਨ ਸਭ ਪਰਪੜੈ, ਸਭ ਜਗ ਹਰੀਆਵਲ।
ਇਸ ਟੈਂਟ ਦੇ ਵਿੱਚ ਲੇਡੀ ਦਾ ਪ੍ਰੋਗਰਾਮ ਹੈ, ਰੋਟੀ ਪਾਣੀ ਦਾ।
ਜਿਤ ਤਨ ਮਨ ਹਰਿਆ ਹੋਏ। ਨਾਨਕ ਨਾਮ ਨਾ
ਮੈਂ ਦਿੰਦਾ, ਲੈ ਕੇ ਦਿੰਦਾ।
ਜਿਨ ਸਿਰਿਆ ਸਭ ਕੋਏ। ਨਾਨਕ ਤਿਨਾ ਬਸੰਤ ਹੈ, ਜਿਨਾ ਗੁਰਮੁਖ ਵਸਿਆ ਮਨ ਸੋਏ। ਹਰਿ ਬੁੱਠੈ ਮਨ ਤਨ ਪਰਪੜੈ, ਸਭ ਜਗ ਹਰਿਆ ਹੋਏ।
ਸਾਨੂੰ ਪਹਿਲਾਂ ਤਾਂ ਮਾਲਕ ਨੇ ਬਹਾਤਾ ਪਲੇਟਾਂ ਸਾਫ਼ ਕਰਨ ਤੇ, ਕਹਿੰਦਾ ਆਪੇ ਚੱਕ ਲਿਓ ਭਾਂਡੇ। ਔਰ ਇਹ ਕਹਿੰਦਾ ਉਹਨਾਂ ਤੋਂ ਨਹੀਂ ਚੱਕੇ ਜਾਂਦੇ ਭਾਂਡੇ। ਕਹਿੰਦਾ ਤੂੰ
ਨਾਉ ਲਈਐ ਪਰਮੇਸਰੈ, ਮੰਨਣ ਘੜਨ ਸਮਰੱਥ।
ਏਕਮ।
ਵੀ ਤੂੰ
ਓ ਏਕਮ।
ਬੋਲਹਿ ਭਲੀ ਬਾਣ। ਸਾਹਿਬ ਸਦਾ ਹਜ਼ੂਰ ਹੈ, ਕਿਆ ਉੱਚੀ ਕਰਹਿ ਪੁਕਾਰ।
ਇਹ ਅਰਮਾਨ ਫਿਰਦਾ ਸਾਡਾ।
ਜਿਨ ਜਗਤ ਉਪਾਏ।
ਇਹ ਹਰਪ੍ਰੀਤ।
ਹਰਿ ਰੰਗ ਕੀਆ, ਤਿਸੈ ਵਿੱਚ ਹੋ ਕੁਰਬਾਨ। ਆਪ ਛੂਟੈ ਤਾਂ ਕਉ ਮਿਲੈ, ਸੱਚਾ ਇਹੋ ਵਿਚਾਰ।
ਆ ਮੇਰੀ ਮਾਸੀ ਬੈਠੀ ਹੈ, ਉਹ ਮੇਰੀ ਨੂੰਹਾਂ ਬੈਠੀਆਂ ਨੇ।
ਹਉਮੈ ਫਿੱਕਾ।
ਆਹ ਸਾਡੀ ਕੁੜੀ ਬੈਠੀ ਹੈ ਵੱਡੀ।
ਬੁਝਣਾ ਕਥਾ ਕਾਰ। ਬਾਣ ਤ੍ਰਿਣ ਤ੍ਰਿਭੁਵਨ ਤੁਝੈ ਧਿਆਏ ਦਾ ਸਕੇ ਵਿਚਾਰ।
ਇੱਧਰ ਪ੍ਰੋਗਰਾਮ ਆ ਜੀ ਜੈਂਟਸ ਦਾ, ਬੰਦਿਆਂ ਦਾ।
ਆਪਣੀ ਤਾਂ ਆਪੇ ਲਹੈ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ, ਆਏ ਸੇ ਪਰਵਾਨ। ਜੋਗ ਨ ਭਗਵੀ ਕਪੜੀ, ਜੋਗ ਨ ਮੈਲੇ ਵੇਸ। ਨਾਨਕ ਘਰ ਬੈਠਿਆ ਜੋਗ ਪਾਈਐ, ਸਤਿਗੁਰ ਕੈ ਉਪਦੇਸ।
ਚਾਰੇ ਕੁੰਡਾਂ ਜਿਵ ਵਹੈ। ਨਾਨਕ ਸਾਚਾ ਭੇਟੈ ਹਰ ਮਨ ਵਸੈ।
ਇੱਧਰਲੇ ਘਰ ਆਪਣਾ ਲੱਗਿਆ ਹੋਇਆ ਰੋਟੀ ਦਾ।
ਨਾਨਕ ਹੁਕਮ
ਰੋਟੀ ਬਣਾ ਰਹੀਆਂ ਨੇ ਲੇਡੀਜ਼।
ਮਤ ਭਗਤੀ ਮਨਮੁਖ ਸੋ ਕਰ ਦੋਸਤੀ, ਸੁਖ ਕੇ ਪੁੱਛੈ ਨਿਤ। ਗੁਰਮੁਖ ਸੋ ਕਰ ਦੋਸਤੀ, ਸਤਿਗੁਰ ਸੋ ਲਾਏ ਚਿਤ। ਜੰਮਣ ਮਰਨ ਕਾ ਮੂਲ ਕਟੀਐ, ਤਾਂ ਸੁਖ ਹੋਵੀ ਮਿਤ।
ਇਹ ਸਾਡਾ ਬਹਾਦਰ ਖੜਾ, ਇਹਦੀ ਡਿਊਟੀ ਲਾਈ ਆ ਜਲੇਬੀਆਂ ਦੇ।
ਜਾ ਕੋ ਨਦਰ ਕਰੇ।
ਇਹ ਸਾਡੇ ਹਲਵਾਈ ਖੜੇ ਨੇ, ਤਾਰਾ ਜੀ ਮੰਨੇ ਪਰਮੰਨੇ।
ਕਰਨ ਭਲਾ ਕਰੇ। ਸ਼ਲੋਕ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਦ੍ਰਿੜਾਏ ਸੋਏ। ਨਾਨਕ ਸਤਿਗੁਰ ਵਾਹੋ ਵਾਹੋ, ਜਿਸ ਤੇ ਨਾਮ ਪ੍ਰਾਪਤ ਹੋਏ। ਹਰ ਸਭ ਲੱਜਾ ਦੂਰ ਲਾ ਮੰਗ, ਮੂੰਹ ਕਿਰਿਆ ਤੋਂ ਮਿਹੋ ਕਿਉ, ਸੱਜਣ ਮਿਲੈ ਪਿਆਰਿਆ, ਹਉ ਚੋਰੀ ਦੀ ਹਾਰਿਆ। ਨਾਨਕ ਹਉ ਬਿਰਬਾਲੀ ਆਪਣਾ।
ਆ ਸਾਡੀ ਮਾਈ ਖੜੀ ਆ ਵੱਡੀ, ਭਾਬੀ ਲੱਗਦੀ ਆ ਮੇਰੀ, ਪਰ ਉਹ ਮਾਂ ਵਰਗੀ ਹੈ। ਆਹ ਆਪਣਾ ਪੋਤਾ ਖੜਾ ਹੈਗਾ। ਲਓ ਜੀ, ਹੁਣ ਭੋਗ ਪੈਣ ਦਾ ਤਿਆਰੀ ਹੈਗੀ, ਭੋਗ ਪੈ ਰਿਹਾ ਹੈਗਾ।
ਭਇਓ ਸੋ ਸੁਖ ਦਿਓ ਅਰਜਨ ਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਮਾਹਿ ਰਾਮ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਕੋਇ। ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਇ। ਸਿਮਰਤ ਗਤ ਪਾਈਐ, ਤੇ
ਇੱਕ ਓੰਕਾਰ।
ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਾਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੈ ਨਾਲ।
ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਤਿਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ, ਹਰ ਨਾਥ ਕੇ ਨਾਥ। ਕਹੋ ਨਾਨਕ ਤਿਹ ਜਾਨੀਐ, ਸਦਾ ਵਸਤ ਤੁਮ ਸਾਥ। ਧਨ ਜਿਹ ਤੋ ਕਉ ਦਿਓ, ਤਾ ਸਿਉ ਨੇਹੁ ਨ ਕੀਨਾ। ਤਾ ਸਹਸਾ ਸਗਲ ਮਿਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਰ ਗੁਣ ਗਾਈ। ਗੁਰ
ਓ ਮੈਨੂੰ ਦੇ ਦੇ 10 ਰੁਪਏ, ਮੈਂ ਬਣਾ ਦਿੰਦਾ ਕੰਜਰ ਦਿਓ।
ਹੈਂ?
ਮੈਨੂੰ ਦੇ ਦੇ 100, 5, 400 ਰੁਪਏ ਮੈਂ।
ਮੈਂ ਹੁੰਦਾ, ਮੈਂ ਬਣਵਾ ਲੈਣੀ ਸੀ ਹੁਣ।
ਨਾਨਕ ਸੁਨ ਰੇ ਮਨਾ, ਮੁਕਤ ਪਾਏ ਤੈ ਦਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਪੰਚ ਗਾਈ, ਮਾਰੋ ਰਾਗ ਕੋ ਸਭ ਸੰਸਾਈ। ਮਾਰੂ ਮਸਤ ਅੰਕ
ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ।